ਉਹ ਵੀ ਮੇਰੇ ਗਲ ਲੱਗ ਕੇ ਰੋਇਆ ਹੈ ਜੀ। 5-4 ਮਿੰਟ ਜੱਫੀ ਪਾ ਕੇ ਕਿਉਂ ਪੁੱਤ ਖੜੇ ਰਹੇ, ਮਤਲਬ ਉਹਨੇ ਵੀ ਯਾਦ ਕੀਤਾ ਆਪਣੇ ਭਰਾ ਨੂੰ। ਬੋਲੇ ਮੂੰਹ ਅਸੀਂ ਕੁਛ ਨਹੀਂ ਬੋਲੇ, ਨਾ ਮੈਂ ਬੋਲਿਆ ਨਾ ਉਹ ਬੋਲਿਆ ਕੁਛ। ਮਤਲਬ ਕਈ ਹੁੰਦੀਆਂ ਫੀਲਿੰਗ ਹੁੰਦੀਆਂ ਜਿਹੜੀਆਂ ਜੀ, ਫੀਲਿੰਗ ਹਰਟ ਕਰਦੀਆਂ ਨੇ ਬੰਦੇ ਨੂੰ, ਮੈਨੂੰ ਵੀ ਕਰ ਗਈਆਂ, ਉਹਨੂੰ ਵੀ ਕਰ ਗਈਆਂ। ਮੈਂ ਤੇ ਸ਼ੇਰੇ ਦੀ ਮੰਮੀ ਨੇ ਅਸੀਂ ਪੂਰਾ ਤਾੜੀਆਂ ਮਾਰੀਆਂ, ਹੱਸੇ ਖੇਡੇ ਆਪਸ ਵਿੱਚ ਦੋਵੇਂ ਜੀ, ਅਸੀਂ ਬਹੁਤ ਖੁਸ਼ ਹੋਏ, ਇਹ ਚੰਗੇ ਪਾਸੇ ਤੁਰਿਆ। ਮੈਂ ਤਾਂ ਇਹਨਾਂ ਦੇ ਵਿੱਚੋਂ ਸ਼ੇਰਾ ਵੇਖਣਾ, ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿਉਂਕਿ ਇਹਨਾਂ ਦੀ ਲਾਈਨ ਅੱਜ ਚੇਂਜ ਹੋ ਗਈ ਹੈ।
ਵਿੱਕੀ ਦੇ ਮਾਤਾ ਦਾ ਕੀ ਰਿਐਕਸ਼ਨ ਸੀ, ਦੇਖਿਆ ਉਹਨਾਂ ਕਿ ਜਿੱਤ ਗਿਆ ਗੁਰਪ੍ਰੀਤ ਸੇਖੋਂ? ਵੈਸੇ ਤਾਂ ਬਜ਼ੁਰਗ ਵੀ ਹੋ ਗਏ ਨੇ।
ਉਹ ਵੀ ਇਹ ਮਹਿਸੂਸ ਕਰਦੇ ਆ ਵੀ ਜਿੱਦਾਂ ਅੱਜ ਹਰਜਿੰਦਰ ਵੀ ਹੁੰਦਾ ਤੇ ਉਹ ਵੀ ਉੱਥੇ ਹੁੰਦਾ, ਉਹਨੇ ਵੀ ਕੰਪੇਨ ਨਾਲ ਕਰਾਉਣੀ ਸੀ। ਖੁਸ਼ੀ ਹੈ ਤੇ ਉਨੀ ਹੀ ਵੀਰ ਨੂੰ ਹੋਣੀ ਸੀ।
ਸਾਨੂੰ ਇਹਦੇ 'ਚ ਵਿੱਕੀ, ਸ਼ੇਰਾ ਵੀਰ, ਸਾਰੇ ਵੀਰ ਜੋ ਸਾਡੀ ਦੁਨੀਆ 'ਚ ਨਹੀਂ ਰਹੇ ਗੇ, ਉਹ ਸਾਡੇ ਇਸ ਵੀਰ 'ਚੋਂ ਹੀ ਦਿਸਦੇ ਆ।
ਜਦੋਂ ਉਦੋਂ ਆਈਦਾ ਸੀ ਤੇ ਭਾਵੇਂ ਸਾਰਾ ਪਰਿਵਾਰ ਸੀ, ਭੈਣ ਭਰਾ ਸੀ, ਪਰ ਉਹ ਠੰਡ ਨਹੀਂ ਸੀ ਪੈਂਦੀ ਗੀ ਜਿਹੜੀ ਹੁਣ ਉਹ ਆਉਂਦਾ, ਜਦੋਂ ਆਉਂਦਾ ਦੂਰੋਂ ਆਉਂਦਿਆਂ ਆ ਬਾਪੂ ਆ ਬਾਪੂ, ਜਿਹੜਾ ਉਹ ਆ ਕੇ ਮੈਨੂੰ ਮਿਲਦਾ, ਮੇਰੇ ਪੁੱਤਰ ਦਾ ਯਾਰ ਹੈ, ਤੇ ਮੈਨੂੰ ਠੰਡ ਪੈਂਦੀ। ਉਹ ਸ਼ੇਰਾ ਜੀ ਕਦੀ ਭੁੱਲਿਆ ਨਹੀਂ ਗਾ, 24 ਘੰਟੇ ਯਾਦ ਰਹਿੰਦਾ।
ਸਾਨੂੰ ਉਹਨਾਂ ਨੇ ਦੇਖ ਲਿਆ ਤੇ ਉਹਨਾਂ ਨੇ ਬੜੀ ਮੱਥੇ 'ਤੇ ਜਿੱਦਾਂ ਖੁਸ਼ੀ ਮਹਿਸੂਸ ਕੀਤੀ ਵੀ ਜਿੱਦਾਂ ਭਰਾ ਆਏ ਆ।
ਹੂੰ
ਅਸੀਂ ਵੀ ਜਦੋਂ ਮਿਲੇ ਹਾਂ ਤਾਂ ਸਾਨੂੰ ਐਂ ਮਹਿਸੂਸ ਹੁੰਦਾ ਵੀ ਜਿੱਦਾਂ ਸਾਡਾ ਆਪਦਾ ਭਰਾ ਆ, ਜਿੱਦਾਂ ਹਰਜਿੰਦਰ ਸਿੰਘ ਜਿੱਦਾਂ ਲਾ ਲਓ ਵੀ ਮਿਲੇ ਆ ਸਾਨੂੰ।
ਹੂੰ ਹੂੰ
ਮੇਰਾ ਇਹਨਾਂ ਪਿੰਡਾਂ ਦੇ ਵਿੱਚ ਪਰਸਨਲ ਰਿਲੇਸ਼ਨ ਬਹੁਤ ਜ਼ਿਆਦਾ ਹੈ ਜੀ।
ਹੂੰ
ਮੈਂ ਕਿਸੇ ਇਹਨਾਂ ਨਾਲ ਨਹੀਂ ਗਿਆ, ਮੈਂ ਆਪਦੀ ਗੱਡੀ 'ਤੇ ਇਕੱਲਾ ਹੀ, ਇੱਕ ਡਰਾਈਵਰ ਹੁੰਦਾ ਸੀ, ਇੱਕ ਮੈਂ ਹੁੰਦਾ ਸੀ।
ਹੂੰ।
ਮੇਰੇ ਜਿਹੜੇ ਸਹਿਚਾਰ ਵਾਲੇ, ਮੈਂ ਉਹਨਾਂ ਨੂੰ ਡੋਰ ਟੂ ਡੋਰ ਇਹਨਾਂ ਨੂੰ ਸ਼ਾਮ ਨੂੰ ਲਿਆ ਕੇ ਲਿਸਟ ਦੇ ਦਿੰਦਾ ਵੀ ਆਹ ਬੰਦੇ, ਆਹ ਨੰਬਰ, ਇਹਨਾਂ ਨਾਲ ਕੰਟੈਕਟ ਰੱਖਿਆ ਜੇ ਭਾਈ, ਆਹ ਬੰਦੇ ਮੇਰੇ ਆ, ਮੈਂ ਤੁਹਾਡੇ ਨਾਲ ਆਏ ਨੇ। ਜੇ ਅੱਜ ਮੇਰਾ ਪੁੱਤਰ ਹੁੰਦਾ ਤੇ ਮੈਨੂੰ ਇਹ ਬੁੱਢੇ ਬਾਰੇ ਥੋੜ੍ਹਾ ਧੱਕੇ ਖਾਣੇ ਪੈਣੇ ਸੀ, ਆਪੇ ਸੰਭਾਲਦਾ ਸਾਰਾ ਕੁਛ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਪੰਜਾਬ ਦੇ ਵਿੱਚ ਬਲਾਕ ਸੰਮਤੀ ਚੋਣਾਂ ਦੇ ਨਤੀਜੇ ਆਏ ਨੇ ਔਰ ਇਹਨਾਂ ਨਤੀਜਿਆਂ ਦੇ ਵਿੱਚ ਗੁਰਪ੍ਰੀਤ ਸੇਖੋਂ ਦੇ ਧੜੇ ਨੇ ਜਿੱਤ ਪ੍ਰਾਪਤ ਕੀਤੀ ਹੈ। ਆਜ਼ਾਦ ਉਮੀਦਵਾਰ ਦੇ ਤੌਰ ਤੇ 8 ਜਣੇ ਜਿਹੜੇ ਹੈ ਗੁਰਪ੍ਰੀਤ ਸੇਖੋਂ ਦੇ ਧੜੇ ਦੇ ਜਿੱਤੇ ਨੇ ਤੇ ਗੁਰਪ੍ਰੀਤ ਸੇਖੋਂ ਦੇ ਘਰ ਦੇ ਵਿੱਚ ਵੀ 2 ਟਿਕਟਾਂ ਸੀ, ਦੋਨੇ ਟਿਕਟਾਂ ਦੇ ਉੱਪਰ ਜਿੱਤ ਪ੍ਰਾਪਤ ਹੋਈ ਹੈ। ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਗੁਰਪ੍ਰੀਤ ਸੇਖੋਂ ਦੇ ਘਰ ਅਸੀਂ ਬੈਠੇ ਹਾਂ। ਇੱਥੇ ਵਿੱਕੀ ਗੌਂਡਰ ਦੇ ਭਰਾ ਵੀ ਆਏ ਨੇ, ਚਚੇਰੇ ਭਰਾ, ਔਰ ਨਾਲ ਤੁਹਾਨੂੰ ਦੱਸ ਦਈਏ ਕਿ ਸ਼ੇਰਾ ਖੁੱਬਣ ਦੇ ਪਿਤਾ ਉਹ ਵੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਖੁਸ਼ੀ ਦੀ ਗੱਲ ਹੈ, ਖੁਸ਼ੀ ਮਨਾਉਣ ਆਏ ਨੇ ਅੱਜ ਸਾਰੇ, ਤਾਂ ਗੱਲਬਾਤ ਜ਼ਰੂਰ ਕਰਾਂਗੇ। ਬਾਪੂ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਜੀ, ਤੁਸੀਂ ਅੱਜ ਸਾਡੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਜੇ।
ਜੀ
ਤਾਂ ਬਿਆਨ ਨਹੀਂ ਕੀਤਾ ਜਾ ਸਕਦਾ ਗਾ, ਮਤਲਬ ਅੰਦਰੋਂ ਇੰਨੀ ਖੁਸ਼ੀ ਹੈ ਵੀ ਚਲੋ ਸਾਡੀ ਲਾਈਨ ਚੇਂਜ ਹੋ ਗਈ।
ਕਿਵੇਂ ਲੱਗ ਰਿਹਾ ਪਹਿਲਾਂ ਤਾਂ ਅੱਜ? ਹੂੰ
ਬਹੁਤ ਖੁਸ਼ੀ ਹੈ। ਚਲੋ ਵੀ ਮੈਂ ਤਾਂ ਇਹਨਾਂ ਦੇ ਵਿੱਚੋਂ ਸ਼ੇਰਾ ਵੇਖਣਾ, ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿਉਂਕਿ ਇਹਨਾਂ ਦੀ ਲਾਈਨ ਅੱਜ ਚੇਂਜ ਹੋ ਗਈ ਹੈ।
ਹੂੰ
ਪਰਮਾਤਮਾ ਕਰੇ ਵੀ ਇਹ ਤਰੱਕੀਆਂ ਇਹਨਾਂ ਨੂੰ ਹੋਰ ਬਖਸ਼ਣ, ਸਮਾਜ ਦੀ ਸੇਵਾ ਕਰਨ, ਸਾਡੇ ਪੰਥ ਦੀ, ਪੰਜਾਬ ਦੀ ਸੇਵਾ ਕਰਨ, ਨਾਂ ਰੋਸ਼ਨ ਕਰਨ, ਜਿਹੜਾ ਸਦੀਵੀ ਨਾਮ ਰੋਸ਼ਨ ਹੋਵੇ। ਮਾੜੇ ਕੰਮਾਂ 'ਚ ਨਾਂ ਰੋਸ਼ਨ ਤਾਂ ਥੋੜ੍ਹੇ ਟਾਈਮ ਵਾਸਤੇ ਹੁੰਦਾ ਹੈ, ਪਰ ਇਹ ਚੰਗੇ ਕੰਮ ਕਰ ਰਿਹਾ, ਜਿਵੇਂ ਇਹਨੇ ਕੀਤੇ ਆ ਪਿੱਛੇ ਵੀ ਗੁਰੂ ਘਰਾਂ ਨੂੰ, ਸਾਡੇ ਇੱਥੇ ਜਾਮਨੀ ਸਾਹਿਬ ਗੁਰੂ ਘਰ ਇਤਿਹਾਸਕ ਦਸਵੇਂ ਪਾਤਸ਼ਾਹ ਦਾ, ਉੱਥੇ ਇਹਨੇ ਪਿਛਲੇ 10 ਸਾਲ ਤੋਂ ਸਰਕਾਰ ਕੋਈ ਸੜਕ ਨਹੀਂ ਬਣਾ ਸਕੀ ਸੀ,
ਹੂੰ ਹੂੰ ਹੂੰ
ਤੇ ਇਹਨੇ ਗੁਰਪ੍ਰੀਤ ਨੇ ਬਣਾ ਦਿੱਤੀ ਸੜਕ।
ਹੂੰ
ਲੜਕੀਆਂ ਦੇ ਵਿਆਹ ਕੀਤੇ ਆ, ਕਾਫੀ ਕੀਤੇ।
ਹੂੰ
ਹੋਰ ਜਿਹੜੇ ਕਿਸੇ ਵੀ ਗੁਰੂ ਘਰ ਨੂੰ ਸੜਕ ਜਿਹੜੀ ਏ ਟੁੱਟੀ ਏ ਤਾਂ ਉਹ ਇਹਨੇ ਕਿਹਾ ਪਿੰਡਾਂ ਦੇ ਵਿੱਚ ਵੀ ਮੈਨੂੰ ਦੱਸੋ, ਮੈਂ ਸੇਵਾ ਕਰਾਂਗਾ ਜ਼ਰੂਰ।
ਹੂੰ। ਬਾਪੂ ਜੀ, ਜਿਵੇਂ ਤੁਸੀਂ ਕਿਹਾ ਕਿ ਅੱਜ ਲਾਈਨ ਚੇਂਜ ਹੋ ਗਈ ਹੈ, ਬਹੁਤ ਸਾਰੇ ਲੋਕ ਸਾਡੀ ਸੁਸਾਇਟੀ ਦੇ ਵਿੱਚ ਗੱਲਾਂ ਕਰਦੇ ਨੇ ਕਿ ਮੁੱਖ ਧਾਰਾ ਦੇ ਵਿੱਚ ਵਾਪਸ ਆਉਣਾ ਬਹੁਤ ਔਖਾ ਹੈ, ਪਰ ਜਦੋਂ ਕੋਈ ਆਉਂਦਾ ਤੇ ਕਈ ਵਾਰ ਲੋਕ ਉਸ ਨੂੰ ਪ੍ਰਵਾਨ ਵੀ ਨਹੀਂ ਕਰਦੇ, ਫਿਰ ਵੀ ਨਾਂ ਦੇ ਨਾਲ ਪੁਰਾਣਾ ਸਮਾਂ ਜੋੜਦੇ ਰਹਿੰਦੇ ਨੇ।
ਹਾਂਜੀ,
ਪਰ ਅੱਜ ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਸਿਸਟਮ ਦੇ ਵਿੱਚ ਰਹਿਣ ਦੇ ਲਈ ਸਿਸਟਮ ਦਾ ਪਾਰਟ ਹੋਣਾ ਬਹੁਤ ਜ਼ਰੂਰੀ ਹੈ, ਤੇ ਅੱਜ ਗੁਰਪ੍ਰੀਤ ਸੇਖੋਂ ਸਿਸਟਮ ਦੇ ਪਾਰਟ ਦੇ ਵਿੱਚ ਪਹਿਲੀ ਪੌੜੀ 'ਤੇ ਖੜ੍ਹਾ ਹੈ।
ਹਾਂਜੀ, ਬਿਲਕੁਲ ਜੀ। ਇਹ ਤਾਂ ਹੁਣ ਇਸ ਸਿਸਟਮ ਦੇ ਵਿੱਚ ਵੜਿਆ ਹੈ ਤਾਂ ਇਸ ਸਿਸਟਮ ਅਨੁਸਾਰ ਹੀ ਚੱਲਣਾ ਪੈਣਾ। ਬਾਕੀ ਲੋਕ ਤਾਂ ਹੁੰਦੇ ਹੀ ਹੈ ਜੀ, ਦਾਤੀ ਦੇ ਇੱਕ ਪਾਸੇ ਦੰਦੇ ਲੋਕਾਂ ਦੇ ਦੋਵੇਂ ਪਾਸੇ ਹੈ ਜੀ, ਕੋਈ ਚੰਗਾ ਮਾੜਾ ਕਹੀ ਜਾਂਦਾ ਹੈ। ਇਹਨੂੰ ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਮੈਂ ਪੁੱਤ ਹੁਣ ਤੂੰ ਆਲੋਚਨਾ ਨਹੀਂ ਸੁਣਨੀ ਕਿਸੇ ਦੀ, ਜੇ ਕੋਈ ਆਲੋਚਨਾ ਵੀ ਕਰਦਾ ਨਾ ਤੈਨੂੰ ਉਹਦੇ ਅੱਗੇ ਵੀ ਹੱਥ ਜੋੜਨੇ ਨੇ। ਆ ਕਮੈਂਟ ਕਮੁੰਟ ਜਿਹੜੇ ਪੜ੍ਹਨੇ ਆ ਨਾ, ਬਸ ਇਹ ਜੇ ਕੋਈ ਚੰਗਾ ਹੈ ਪੜ੍ਹ ਲਓ, ਨਹੀਂ ਮਾੜਾ ਇਗਨੋਰ ਕਰ ਦਿਓ ਬਸ। ਆਪਾਂ ਇੱਕ ਧੁੰਨ, ਇੱਕ ਟਾਰਗੇਟ ਹੈ ਤੇਰਾ, ਹੁਣ ਉਹ ਆਪਦਾ ਟਾਰਗੇਟ ਅਚੀਵ ਕਰੋ, ਬਾਕੀ ਤੁਸੀਂ।
ਤੁਸੀਂ ਸ਼ੁਰੂ ਦੇ ਵਿੱਚ ਇਹੀ ਕਿਹਾ ਕਿ ਮੈਂ ਗੁਰਪ੍ਰੀਤ ਸੇਖੋਂ ਦੇ ਵਿੱਚੋਂ ਸ਼ੇਰੇ ਨੂੰ ਦੇਖ ਰਿਹਾ ਅੱਜ।
ਹਾਂਜੀ ਹਾਂਜੀ। ਹੁਣ ਮੈਂ ਖੁਸ਼ੀ ਜਿਹੜੀ ਹੈ ਜੀ ਮੈਨੂੰ ਬਹੁਤ ਹੋਈ ਹੈ।
ਹੂੰ
ਮੈਂ ਪਿੱਛੇ ਜੇ 4-5 ਦਿਨ ਮਤਲਬ ਮੇਰੀ ਸਿਹਤ ਵੀ
ਹੂੰ
ਸਾਜ਼ਗਾਰ ਨਹੀਂ ਹੈਗੀ ਕਿ ਇੰਨਾ ਮੈਂ ਬਾਹਰ ਅੰਦਰ ਤੁਰਾ ਫਿਰਾਂ, ਪਰ ਫਿਰ ਵੀ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ, ਮੈਂ 5 ਰਾਤਾਂ ਲਾ ਕੇ ਗਿਆ ਇੱਥੇ।
ਅੱਛਾ, ਤੁਸੀਂ ਇੱਥੇ ਕੰਪੇਨ ਦੇ ਵਿੱਚ ਆਏ ਹੋ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਜੀ ਮੈਂ ਇੱਧਰ ਸਰਵਿਸ ਕੀਤੀ ਹੈ, ਮੇਰਾ ਇਹਨਾਂ ਪਿੰਡਾਂ ਦੇ ਵਿੱਚ ਪਰਸਨਲ ਰਿਲੇਸ਼ਨ ਬਹੁਤ ਜ਼ਿਆਦਾ ਹੈ ਜੀ।
ਹੂੰ
ਤਾਂ ਮੈਂ ਕਿਸੇ ਇਹਨਾਂ ਨਾਲ ਨਹੀਂ ਗਿਆ, ਮੈਂ ਆਪਦੀ ਗੱਡੀ 'ਤੇ ਇਕੱਲਾ ਹੀ, ਇੱਕ ਡਰਾਈਵਰ ਹੁੰਦਾ ਸੀ, ਇੱਕ ਮੈਂ ਹੁੰਦਾ ਸੀ।
ਹੂੰ
ਮੇਰੇ ਜਿਹੜੇ ਸਹਿਚਾਰ ਵਾਲੇ, ਮੈਂ ਉਹਨਾਂ ਨੂੰ ਡੋਰ ਟੂ ਡੋਰ ਇਹਨਾਂ ਨੂੰ ਸ਼ਾਮ ਨੂੰ ਲਿਆ ਕੇ ਲਿਸਟ ਦੇ ਦਿੰਦਾ ਵੀ ਆਹ ਬੰਦੇ, ਆਹ ਨੰਬਰ, ਇਹਨਾਂ ਨਾਲ ਕੰਟੈਕਟ ਰੱਖਿਆ ਜੇ ਭਾਈ, ਆਹ ਬੰਦੇ ਮੇਰੇ ਆ, ਮੈਂ ਤੁਹਾਡੇ ਨਾਲ ਆਏ ਨੇ।
ਹੂੰ
ਮੈਂ 5 ਦਿਨ ਲਾ ਕੇ ਗਿਆ ਇੱਥੇ।
ਹੂੰ।
ਇਹ ਪਿਆਰ ਹੀ ਸੀ ਸ਼ੇਰੇ ਤੇ ਸੇਖੋਂ ਦਾ ਜਿਹੜਾ ਤੁਸੀਂ ਅੱਜ ਆਏ ਹੋ ਇੱਥੇ।
ਹਾਂਜੀ ਹਾਂਜੀ, ਪਿਆਰ ਬਿਲਕੁਲ ਬਿਲਕੁਲ।
ਜਦੋਂ ਜੇਲ੍ਹ ਦੇ ਵਿੱਚੋਂ ਵਾਪਸੀ ਹੁੰਦੀ ਹੈ ਗੁਰਪ੍ਰੀਤ ਸੇਖੋਂ ਦੀ, ਜਦੋਂ ਇਲੈਕਸ਼ਨਾਂ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਜਾਂਦਾ ਜਾਂ ਜਦੋਂ ਲੋਕ ਸੇਵਾ ਦੇ ਕੰਮ ਕਰਨੇ ਸ਼ੁਰੂ ਕਰਦਾ ਹੈ, ਉਦੋਂ ਤੁਸੀਂ ਮਿਲੇ ਸੀ ਫਿਰ ਸੇਖੋਂ ਨੂੰ ਆ ਕੇ?
ਹਾਂ, ਮੈਂ ਤਾਂ ਮਿਲਦਾ ਹੀ ਰਹਿੰਦਾ ਜੀ। ਮੈਂ ਤਾਂ ਮਹੀਨੇ ਡੇਢ ਮਹੀਨੇ ਤੋਂ ਆ ਹੀ ਜਾਂਦਾ ਕੋਈ ਨਾ ਕੋਈ, ਕਿਉਂਕਿ ਮੇਰੀਆਂ ਇੱਧਰ ਰਿਸ਼ਤੇਦਾਰੀਆਂ ਬਹੁਤ ਹੈ ਜੀ। ਕੋਈ ਨਾ ਕੰਮ ਕਾਰ, ਬਾਕੀ ਮੈਂ ਵੀ ਪਿੰਡ ਦਾ ਸਾਬਕਾ ਸਰਪੰਚ ਹਾਂ ਹੁਣ। ਮੈਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਦੇ ਮੈਂ ਉਪਾਸ਼ਕ ਹਾਂ। ਮੈਂ ਅਕਾਲੀ ਪੰਥਕ ਲਹਿਰ ਦਾ ਸਾਡੇ ਹਲਕਾ ਬੱਲੂਆਣਾ ਤੋਂ ਹਲਕਾ ਇੰਚਾਰਜ ਹਾਂ ਜੀ। ਮੈਂ ਇਲੈਕਸ਼ਨ ਲੜਨਾ ਹੈ ਆਪ SGPC ਦਾ, ਤੇ ਮੈਂ ਕੋਈ ਵੀ ਕਿਸੇ ਦਾ ਸਮਾਜਿਕ ਕੰਮ ਹੁੰਦੇ ਆ।
ਜੋ ਬਾਪੂ ਜੀ ਕੱਲ੍ਹ ਤੁਸੀਂ ਸੁਣਿਆ ਰਿਜ਼ਲਟ, ਦੋਨੇ ਸੀਟਾਂ ਤੇ ਨਾਲ 6 ਜਣੇ ਹੋਰ ਜਿਹੜੇ ਧੜੇ ਦੇ ਸੀ ਸਾਰੇ ਜਿੱਤ ਗਏ ਨੇ, ਕਿੰਨੀ ਖੁਸ਼ੀ ਹੋਈ ਉਦੋਂ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਜੀ। ਅਸੀਂ ਆਪਦੇ ਘਰੇ, ਮਤਲਬ ਹੁਣ ਮੇਰੇ ਕੋਲ ਹੈ ਨਹੀਂ, ਮੈਂ ਤੇ ਸ਼ੇਰੇ ਦੀ ਮੰਮੀ ਨੇ ਅਸੀਂ ਪੂਰਾ ਤਾੜੀਆਂ ਮਾਰੀਆਂ, ਹਾਸੇ ਖੇਡੇ ਆਪਸ ਦੋਵੇਂ ਜੀ। ਅਸੀਂ ਬਹੁਤ ਬਹੁਤ ਖੁਸ਼ ਹੋਏ ਵੀ ਚਲੋ ਇਹ ਚੰਗੇ ਪਾਸੇ ਤੁਰਿਆ, ਪਰਮਾਤਮਾ ਨੇ ਇਹਦੀ ਬਾਂਹ ਫੜੀ ਹੈ ਤੇ ਸਮਾਜ ਨੇ ਵੀ ਇਹਨੂੰ ਸਵੀਕਾਰ ਕਰ ਲਿਆ ਜੀ। ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਸਾਡਾ ਸਮਾਜ ਸਵੀਕਾਰ ਬਹੁਤ ਔਖਾ ਕਰਦਾ ਹੈ ਜਿਹੜੇ ਬੰਦੇ ਬਾਅਦ ਚ ਮੁੱਖ ਧਾਰਾ ਚ ਆਉਣਾ ਚਾਹੁੰਦੇ ਹੋਣ।
ਬਾਪੂ ਜੀ ਮੈਂ ਪੁੱਛ ਰਿਹਾ ਸੀ, ਮੈਂ ਕਿਹਾ ਜਦੋਂ ਅੱਜ ਤੁਸੀਂ ਜਿੱਤ ਤੋਂ ਬਾਅਦ ਮਿਲੇ ਆ ਕੇ ਘਰੇ, ਤਾਂ ਗੁਰਪ੍ਰੀਤ ਸੇਖੋਂ ਦਾ ਕੀ ਰਿਐਕਸ਼ਨ ਸੀ ਤੁਹਾਨੂੰ ਦੇਖ ਕੇ
ਹਾਂਜੀ, ਉਹ ਵੀ ਮੇਰੇ ਗਲ ਲੱਗ ਕੇ ਰੋਇਆ ਹੈ ਜੀ।
ਅੱਜ?
ਹਾਂਜੀ, ਮਤਲਬ ਅਸੀਂ 5-4 ਮਿੰਟ ਜੱਫੀ ਪਾ ਕੇ ਪਿਓ ਪੁੱਤ ਖੜ੍ਹੇ ਰਹੇ, ਮਤਲਬ ਉਹਨੇ ਵੀ ਯਾਦ ਕੀਤਾ ਆਪਣੇ ਭਰਾ ਨੂੰ।
ਸ਼ੇਰੇ ਨੂੰ ਯਾਦ ਕਰਕੇ ਰੋਇਆ।
ਹਾਂਜੀ,
ਕੋਈ 2-3 ਮਿੰਟ ਕੁਛ ਕਿਹਾ?
ਨਹੀਂ ਕੁਛ ਨਹੀਂ ਬੋਲੇ ਮੂੰਹ, ਅਸੀਂ ਕੁਛ ਨਹੀਂ ਬੋਲੇ ਜੀ, ਨਾ ਮੈਂ ਬੋਲਿਆ ਨਾ ਉਹ ਬੋਲਿਆ ਕੁਛ।
ਕਿਉਂਕਿ ਅੱਜ ਬਹੁਤ ਵੱਡਾ ਦਿਨ ਸੀ ਪੂਰੇ ਪਰਿਵਾਰ ਵਾਸਤੇ।
ਹਾਂਜੀ, ਮਤਲਬ ਕਈ ਹੁੰਦੀਆਂ ਫੀਲਿੰਗ ਹੁੰਦੀਆਂ ਜਿਹੜੀਆਂ ਜੀ, ਉਹ ਫੀਲਿੰਗ ਹਰਟ ਕਰਦੀਆਂ ਨੇ ਬੰਦੇ ਨੂੰ, ਮੈਨੂੰ ਵੀ ਕਰ ਗਈਆਂ, ਉਹਨੂੰ ਵੀ ਕਰ ਗਈਆਂ। ਜੇ ਅੱਜ ਮੇਰਾ ਪੁੱਤਰ ਹੁੰਦਾ ਤੇ ਮੈਨੂੰ ਇਹ ਬੁੱਢੇ ਬਾਰੇ ਥੋੜ੍ਹਾ ਧੱਕੇ ਖਾਣੇ ਪੈਣੇ ਸੀ, ਆਪੇ ਸੰਭਾਲਦਾ ਸਾਰਾ ਕੁਛ। ਚਲੋ ਖੁਸ਼ੀ ਹੈ ਜੀ ਵੀ ਚਲੋ ਇਹ ਤਾਂ ਮੁੜਿਆ ਹੈ ਨਾ ਜੀ, ਇੱਕ ਪਾਸੇ ਇੱਕ ਤਾਂ ਮੁੜਿਆ ਹੈ।
ਸੇਖੋਂ ਵੀ ਕਹਿੰਦਾ ਹੋਊਗਾ ਕਿ ਅੱਜ ਜੇ ਸ਼ੇਰਾ ਹੁੰਦਾ ਤਾਂ ਇਕੱਠੇ ਹੁੰਦੇ ਸਾਰੇ ਅਸੀਂ, ਕੰਪੇਨ ਨਾਲ ਉਹਨੇ ਕਰਨੀ ਸੀ।
ਹਾਂ ਬਿਲਕੁਲ ਜੀ ਬਿਲਕੁਲ, ਕਿਉਂਕਿ ਅਸੀਂ ਤਾਂ ਇਹ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਅਸੀਂ ਸ਼ੇਰਾ ਵੀ ਇੱਥੇ ਹੀ ਪੜ੍ਹਿਆ ਜੀ ਫਿਰੋਜ਼ਪੁਰ, ਸਾਡੀ ਇੱਥੇ ਪੂਰੀ ਇਲਾਕੇ 'ਚ ਵਾਕਫੀਅਤ ਹੈ ਜੀ, ਹਰ ਪਿੰਡ ਦੇ ਵਿੱਚ। ਚਲੋ ਜੋ ਹੁਕਮ ਹੈ ਮਾਲਕ ਦਾ ਜੀ, ਫਿਰ ਕੀ ਕੀਤਾ ਜਾਵੇ।
ਗੁਰਪ੍ਰੀਤ ਨੇ ਫਿਰ ਯਾਦ ਕੀਤਾ ਸੇਖੋਂ ਨੂੰ, ਸ਼ੇਰੇ ਨੂੰ?
ਹੁਣ ਦੇਖੋ ਜੀ, ਉਹ ਯਾਦ ਹੀ ਕੀਤਾ ਜਦੋਂ ਮੈਨੂੰ ਮਿਲ ਕੇ ਉਹ ਮਤਲਬ ਕਿ ਜੱਫੀ ਪਾ ਕੇ ਰੋਣ ਲੱਗ ਪਿਆ, ਤੇ ਹੋਰ ਇਹ ਖੁਸ਼ੀ ਦਾ ਪਲ ਸੀ, ਰੋਣ ਦਾ ਪਲ ਤਾਂ ਨਹੀਂ, ਪਰ ਉਹਨੂੰ ਯਾਦ ਆਇਆ ਤਾਂ ਹੀ ਨਾ।
ਕਿਉਂਕਿ ਕਿਸੇ ਸਮੇਂ ਉਹ ਸਾਰਾ ਗਰੁੱਪ ਇਕੱਠਾ, ਜਿੱਥੋਂ ਸਾਰਿਆਂ ਦੇ ਨਾਮ ਬਣੇ, ਸਾਰਿਆਂ ਨੂੰ ਲੋਕ ਜਾਣਨ ਲੱਗੇ।
ਹਾਂਜੀ ਹਾਂਜੀ ਚਲੋ ਤੁਸੀਂ ਕਹਿ ਦਿੱਤਾ ਨਾਮ ਬਣੇ ਜੀ, ਪਰ ਮੈਂ ਇਸ ਚੀਜ਼ ਦੇ ਨਾਮ ਦੇ ਮੈਂ ਸਹਿਮਤ ਨਹੀਂ ਇਹਨਾਂ ਨਾਮਾਂ ਦੇ ਨਾਲ ਵੀ ਇਸ ਪਾਸੇ ਨਾਮ ਬਣੇ, ਮੈਂ ਨਹੀਂ ਇਸ ਚੀਜ਼ ਨਾਲ ਸਹਿਮਤ ਹੈਗਾ।
ਤਾਂ ਬਾਈ ਤੁਸੀਂ ਵਿੱਕੀ ਗੌਂਡਰ ਦੇ ਰਿਸ਼ਤੇਦਾਰ ਹੋ, ਤੁਸੀਂ ਉਹਨਾਂ ਦੇ ਕਜ਼ਨ ਹੋ।
ਹਾਂਜੀ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਅੰਤਰਪ੍ਰੀਤ ਸਿੰਘ ਜੀ।
ਤੁਸੀਂ ਪਹਿਲਾਂ ਵੀ ਜਾਣਦੇ ਸੀ ਗੁਰਪ੍ਰੀਤ?
ਹਾਂਜੀ ਵੀਰ ਜੀ।
ਤੁਸੀਂ ਵੀ ਅੱਜ ਯਾਦ ਕਰਦੇ ਹੋਵੋਗੇ ਉਹ ਸਮਾਂ, ਕਿਉਂਕਿ ਸਾਰੇ ਇਕੱਠੇ ਹੁੰਦੇ ਸੀ ਉਹ ਮੁੰਡੇ, ਤੇ ਅੱਜ ਗੁਰਪ੍ਰੀਤ ਸੇਖੋਂ, ਕਿਉਂਕਿ ਤੁਹਾਨੂੰ ਤਾਂ ਸਭ ਤੋਂ ਵੱਧ ਤੁਹਾਡੇ ਪਰਿਵਾਰਾਂ ਨੂੰ ਜਾਂ ਜਿਹੜੇ ਉਸ ਸਮੇਂ ਸਾਰੇ ਨਾਲ ਸੀ ਉਹਨਾਂ ਪਰਿਵਾਰਾਂ ਨੂੰ ਤਾਂ ਅੱਜ ਬਹੁਤ ਖੁਸ਼ੀ ਹੋਊਗੀ, ਇੱਕ ਅਲੱਗ ਖੁਸ਼ੀ ਹੋਊਗੀ ਕਿ ਜਿਹੜੀ ਚੀਜ਼ ਕਰਕੇ ਤੁਸੀਂ ਬਚਦੇ ਰਹੇ, ਪਰ ਅੱਜ ਸਿਆਸਤ ਦੇ ਵਿੱਚ ਆਏ ਨੇ, ਲੋਕ ਸੇਵਾ 'ਚ ਆਏ ਨੇ ਤੇ ਅੱਜ ਲੋਕਾਂ ਨੇ ਜਿਤਾਇਆ ਵੀ ਹੈ।
ਹਾਂਜੀ, ਹਾਂਜੀ, ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਜੀ ਵੀ ਅੱਜ ਸਾਡਾ ਭਰਾ ਫਿਰੋਜ਼ਪੁਰ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੋਵੇਂ ਸੀਟਾਂ ਕੱਢੀਆਂ ਨੇ। ਖੁਸ਼ੀ ਕਰਕੇ ਰਾਤ ਦੇ ਅਸੀਂ ਸੁਬਾਹ ਟਾਈਮ ਨਾਲ ਹੀ ਅਸੀਂ ਆ ਗਏ ਹਾਂ ਵੀ ਬਹੁਤ ਖੁਸ਼ੀ ਵੀ ਵੀਰ ਨੂੰ ਸੁਬਾਹ ਜਾ ਕੇ ਅਸੀਂ ਵਧਾਈ ਦੇਣੀ ਹੈ। ਕਈ ਰੁਝੇਵਿਆਂ ਕਰਕੇ ਕਈ ਵਾਰੀ ਕੰਪੇਨ 'ਚ ਆਇਆ ਵੀ ਨਹੀਂ ਗਿਆ, ਪਰ ਫੋਨ 'ਤੇ ਅਸੀਂ ਕੰਟੈਕਟ 'ਚ ਰਹੇ ਹਾਂ ਅਸੀਂ ਜੋ ਵੀ ਆਪਦੇ ਨੇੜੇ ਤੇੜੇ, ਕਿਉਂਕਿ ਮੇਰੇ ਨਾਨਕੇ ਵੀ ਇੱਧਰ ਹੀ ਨੇ, ਮੇਰੇ ਮਾਸੀਆਂ ਮਾਸੜ ਸਾਰੇ ਰਿਸ਼ਤੇਦਾਰ ਮੇਰੇ ਇੱਧਰ ਹੀ ਨੇ। ਹਰੇਕ ਨਾਲ ਟਾਈ ਅਪ ਕਰਕੇ ਵੀ ਕੁਛ ਵੀ ਹੈ ਵੀ ਅਸੀਂ ਵੀਰ ਦਾ ਪੂਰਾ ਸਹਿਯੋਗ ਕਰਦੇ ਰਹੇ ਹਾਂ।
ਆ ਪਿੱਛੇ ਸਾਹਮਣੇ ਘਰ ਦੇ ਵਿੱਚ ਪਿੱਛੇ ਬੈਠਾ ਸਾਹਮਣੇ ਵੇਖੋ।
ਅੱਛਾ, ਵਿੱਕੀ ਦੇ ਘਰੇ ਪਤਾ ਲੱਗ ਗਿਆ ਉਹਨਾਂ ਦੀ ਮਾਤਾ ਨੂੰ ਕਿ ਗੁਰਪ੍ਰੀਤ ਸੇਖੋਂ ਜਿੱਤ ਗਿਆ?
ਹਾਂਜੀ, news ਚੱਲ ਰਹੀ ਹੈ ਜੀ, ਸਾਰਾ ਕੁਝ ਪਤਾ ਲੱਗ ਗਿਆ ਜੀ।
ਅਸੀਂ ਦੇਖੀ ਵੀ ਸੀ ਇੱਕ ਵੀਡੀਓ, ਗੁਰਪ੍ਰੀਤ ਸੇਖੋਂ ਨਾਲ ਮੈਂ ਇੰਟਰਵਿਊ ਕੀਤਾ ਸੀ, ਤਾਂ ਉਸ ਦੇ ਵਿੱਚ ਮੈਂ ਪੁੱਛਿਆ ਕਿ ਤੁਸੀਂ ਜਾ ਕੇ ਮਿਲ ਕੇ ਆਉਣਾ, ਤਾਂ ਉਹਨਾਂ ਕਿਹਾ ਕਿ ਮੈਂ ਜਾ ਕੇ ਆਊਂਗਾ, ਤੇ ਉਹ ਬਾਅਦ ਦੇ ਵਿੱਚ ਜਾ ਕੇ ਵੀ ਆਏ ਵਿੱਕੀ ਦੇ ਘਰ, ਮਿਲ ਕੇ ਆਏ ਨੇ।
ਹਾਂਜੀ ਹਾਂਜੀ, ਮਿਲ ਕੇ ਆਏ ਆ ਜੀ। ਹਾਂਜੀ ਹਾਂਜੀ।
ਤੁਸੀਂ ਉਦੋਂ ਉੱਥੇ ਸੀ?
ਨਹੀਂ, ਮੈਂ ਉਦੋਂ ਹੈ ਨਹੀਂ ਸੀ, ਢਾਣੀ 'ਤੇ ਹੈ ਨਹੀਂ ਸੀ, ਮੈਂ ਕੋਈ ਕੰਮ ਲਈ ਕੋਈ ਬਠਿੰਡੇ ਗਿਆ ਸੀ ਮੈਂ। ਉਦੋਂ ਵੀਰ ਹਰੀ ਜਾ ਕੇ ਆਏ ਘਰੇ, ਮਿਲ ਕੇ ਆਏ।
ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਉਹ ਰਾਹਾਂ ਦੇ ਉੱਪਰ ਜਿਨ੍ਹਾਂ 'ਤੇ ਆਉਣਾ ਬਹੁਤ ਔਖਾ ਵਾਪਸ, ਪਰ ਅੱਜ ਸਾਰੇ ਪਰਤਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਗੁਰਪ੍ਰੀਤ ਸੇਖੋਂ ਨੂੰ ਅੱਜ ਲੋਕਾਂ ਨੇ ਜਿਤਾ ਕੇ ਇਹ ਦਿਖਾ ਤਾ ਕਿ ਭਾਈ ਠੀਕ ਹੈ, ਜੇ ਤੁਸੀਂ ਲੋਕ ਸੇਵਾ ਦੇ ਵਿੱਚ ਆਓਗੇ ਤਾਂ ਅਸੀਂ ਤੁਹਾਨੂੰ ਪ੍ਰਵਾਨ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਲੋਕਾਂ ਨੇ ਵੀ ਦਿਖਾਤਾ ਜੀ ਵੀ ਅਸੀਂ ਤੁਹਾਨੂੰ ਪ੍ਰਵਾਨ ਕਰਦੇ ਹਾਂ ਵੀ ਤੁਸੀਂ ਮੁੱਖ ਧਾਰਾ 'ਚ ਆਏ ਹੋ, ਵੀ ਤੁਸੀਂ ਦੂਸਰੇ ਪਿੱਛੇ ਸਾਰਾ ਆਪਦਾ ਪਿਛੋਕੜ ਛੱਡ ਕੇ ਤੁਸੀਂ ਨਵੀਂ ਇੱਕ ਜ਼ਿੰਦਗੀ ਸ਼ੁਰੂ ਕੀਤੀ, ਅਸੀਂ ਤੁਹਾਡੇ ਨਾਲ, ਅਸੀਂ ਤੁਹਾਡਾ ਸਾਥ ਦਿਆਂਗੇ ਜੀ।
ਹੂੰ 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 ਕਿਉਂਕਿ ਅਸੀਂ ਦੇਖ ਰਹੇ ਸੀ ਕਿ ਜਦੋਂ ਇਲੈਕਸ਼ਨ ਦੀ ਅਨਾਉਂਸਮੈਂਟ ਸੀ ਤਾਂ ਉਦੋਂ ਗੁਰਪ੍ਰੀਤ ਸੇਖੋਂ ਨਾਲ ਅਸੀਂ ਇੰਟਰਵਿਊ ਵੀ ਕੀਤਾ ਤੇ ਉਦੋਂ ਲਗਾਤਾਰ ਪੂਰੀ ਕੰਪੇਨ ਇੱਥੇ ਸਾਰੇ ਪਿੰਡਾਂ ਦੇ ਵਿੱਚ ਪੂਰਾ ਮਾਹੌਲ ਬਣਿਆ ਹੋਇਆ ਸੀ ਉਦੋਂ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਨਾ ਕਿ ਸਿਸਟਮ ਦਾ ਪਾਰਟ ਹੋਣਾ ਬਹੁਤ ਜ਼ਰੂਰੀ ਸੀ ਅੱਗੇ ਸਰਵਾਈਵ ਕਰਨ ਵਾਸਤੇ, ਤੇ ਹੁਣ ਉਹਦੀ ਪਹਿਲੀ ਪੌੜੀ ਚੜ੍ਹ ਚੁੱਕਿਆ ਗੁਰਪ੍ਰੀਤ ਸੇਖੋਂ।
ਹਾਂਜੀ ਹਾਂਜੀ, ਸਿਸਟਮ ਦਾ ਪਾਰਟ ਹੋਣਾ ਤਾਂ ਬਹੁਤ। ਹਾਂਜੀ ਹਾਂਜੀ ਹਾਂਜੀ, ਲੋਕਾਂ ਦੇ ਸਹਿਯੋਗ ਨਾਲ ਜੀ, ਸਾਰਿਆਂ ਨਾਲ ਰਲ ਮਿਲ ਕੇ ਵੀਰ ਨੂੰ ਪਹਿਲੀ ਪੌੜੀ ਚੜ੍ਹਾਇਆ ਜੀ। ਹੁਣ ਵੀਰ ਸਾਰਿਆਂ ਦੇ ਕੰਮਕਾਰ ਕੁਛ ਵੀ ਹੈ, ਵੀਰ ਨੇ ਨੇਪਰੇ ਚੜ੍ਹਨੇ ਆ ਜੀ ਸਾਰੇ ਹੁਣ, ਕਿਉਂਕਿ ਸਾਨੂੰ ਇਹਦੇ 'ਚ ਵਿੱਕੀ, ਸ਼ੇਰਾ ਵੀਰ, ਸਾਰੇ ਵੀਰ ਜੋ ਸਾਡੀ ਦੁਨੀਆ 'ਚ ਨਹੀਂ ਰਹੇ ਗੇ, ਉਹ ਸਾਡੇ ਇਸ ਵੀਰ 'ਚੋਂ ਹੀ ਦਿਸਦੇ ਆ ਸਾਨੂੰ ਹੁਣ।
ਹੂੰ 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 ਕਿਉਂਕਿ ਇੱਕ ਹੌਸਲਾ ਵੀ ਮਿਲਦਾ ਨਾ ਜਦੋਂ ਆਪਦਾ ਬੰਦਾ।
ਹਾਂਜੀ ਹਾਂਜੀ, ਬਹੁਤ ਵੀਰ ਨਾਲ ਬਹੁਤ ਖੁਸ਼ੀ ਹੋਈ ਹੈ ਵੀ ਵੀਰ ਨੂੰ ਸਾਹੀ ਪਹਿਲੀ ਪੌੜੀ ਚੜ੍ਹਾਇਆ ਸੀ ਇੱਥੇ, ਵੀ ਵੀਰ ਨਾਲ ਸਾਡੀਆਂ ਸਾਰੀਆਂ ਦੁਆਵਾਂ ਵੀਰ ਨਾਲ, ਵੀ ਵੀਰ ਹੋਰ ਤਰੱਕੀ ਕਰੇ, ਅੱਗੇ ਲੋਕਾਂ ਦੀ ਸੇਵਾ ਕਰੇ, ਲੋਕਾਂ 'ਚ ਵਿਚਰੇ ਜਾ ਕੇ, ਜਿਹੜੀ ਮੁੱਖ ਧਾਰਾ 'ਚ ਆਏ ਆ ਇਹਦੇ ਵਿੱਚ ਅੱਗੇ ਵਧੀਏ।
ਹੂੰ ਹੂੰ
ਜੋ ਪਿੱਛੇ ਹੋ ਗਿਆ ਹੋ ਗਿਆ, ਚਲੋ ਹੁਣ ਉਹਨੂੰ ਆਪਾਂ ਦੁਹਰਾ ਨਹੀਂ ਸਕਦੇ ਕਿ ਕੁਛ ਵੀ ਹੋ ਗਿਆ, ਚਲੋ ਰੱਬ ਦੇ ਲੇਖ ਹੈ, ਜੋ ਵੀ ਹੈ, ਜੋ ਲਿਖੇ ਸੀ ਉਹ ਭੋਗ ਲਏ।
ਹੂੰ ਹੂੰ
ਪਰ ਅੱਗੇ ਹੁਣ ਅਸੀਂ ਲੋਕਾਂ ਦੀ ਸੇਵਾ ਕਰਨ ਲਈ ਬਹੁਤ ਵਚਨਬੱਧ ਹੈ ਵੀ ਅੱਗੇ ਹੋ ਕੇ ਅਸੀਂ ਸੇਵਾ ਕਰਾਂਗੇ ਲੋਕ।
ਹੂੰ। ਇੱਕ ਤਾਂ ਬਈ ਅੱਜ ਦਿਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਖੁਸ਼ੀ ਵਾਲਾ ਦਿਨ ਹੈਗਾ, ਜਿਹੜੀਆਂ ਗੱਲਾਂ ਆਪਾਂ ਪਹਿਲਾਂ ਕਰਕੇ ਹਟੇ ਉਹ ਵੀ ਤੁਸੀਂ ਸੁਣੀਆਂ, ਔਰ ਸਭ ਤੋਂ ਵੱਧ ਤਾਂ ਇਹ ਗੱਲ ਹੈ ਕਿ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਖੜ੍ਹਨਾ ਔਰ ਉਸ ਤੋਂ ਬਾਅਦ ਜਿੰਨੇ ਆਪਦੇ ਸਰਕਲ ਦੇ ਸੀ ਸਾਰਿਆਂ ਨੂੰ ਜਿਤਾਉਣਾ।
ਹਾਂਜੀ ਵੀਰ ਜੀ, ਵੀ ਸਾਨੂੰ ਚਲੋ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਵੀ ਅੱਜ ਸਾਡਾ ਭਰਾ ਵੀ ਸਾਰੇ ਸਮਾਜ ਸੇਵੀ ਕੰਮ ਆ ਹੁਣ ਅਗਾਂਹ ਕਰਨਗੇ ਅਤੇ ਚਲੋ ਸਾਨੂੰ ਬਹੁਤ ਜ਼ਿਆਦਾ ਚਾਅ ਹੈ ਭਰਾ ਦਾ। ਸਾਡੇ ਨੂੰ ਵੀ ਸਪੈਸ਼ਲ ਉੱਥੋਂ ਆਏ ਹਾਂ, ਵੀਰ ਨੂੰ ਆ ਕੇ ਮਿਲੇ ਹਾਂ।
ਹੂੰ ਹੂੰ
ਚਲੋ ਸਾਡਾ ਭਰਾ ਸੀ ਜਿੱਦਾਂ ਸਾਡੇ ਪਿੰਡ ਤੋਂ ਹੀ ਵੀਰ, ਉਹਨਾਂ ਦਾ ਪੁਰਾਣਾ ਚਲੋ ਇਹ ਸਰਕਲ ਸੀਗਾ ਵੀ ਉਹ ਸਾਨੂੰ ਅੱਜ ਵੀ ਉਨਾ ਹੀ ਮਾਣ ਮਹਿਸੂਸ ਹੁੰਦਾ ਵੀ ਜਿੱਦਾਂ ਸਾਡਾ ਭਰਾ ਸਾਨੂੰ ਮਿਲਿਆ ਹੈ।
ਹੂੰ ਹੂੰ
ਅਤੇ ਚਲੋ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਵੀ ਮਹਾਰਾਜ ਵੀ ਭਰਾ ਸਾਡਾ ਅੱਗੇ ਬਹੁਤ ਤਰੱਕੀਆਂ ਕਰੇ ਅਤੇ ਬਹੁਤ ਵਧੀਆ ਕੰਮ ਕਰਨ।
ਹੂੰ ਹੂੰ ਹੂੰ। ਜੋ ਅੱਜ ਮਿਲੇ ਤੁਸੀਂ,
ਹਾਂਜੀ।
ਜੋ ਮਿਲਦੇ ਹੋਵੋਗੇ ਤਾਂ ਤੁਹਾਡੇ ਨਾਲ ਤਾਂ ਅਲੱਗ ਤਰ੍ਹਾਂ ਦਾ ਕਨੈਕਸ਼ਨ ਆ ਬਾਕੀ ਕਿਸੇ ਨਾਲੋਂ ਵੀ, ਕਿਉਂਕਿ ਤੁਸੀਂ ਵਿੱਕੀ ਦੇ ਪਰਿਵਾਰ 'ਚੋਂ ਆਉਂਦੇ ਹੋ।
ਹਾਂਜੀ ਹਾਂਜੀ। ਜੀ ਜੀ। ਹਾਂਜੀ ਵੀਰ ਜੀ, ਹੁਣ ਜਦੋਂ ਅਸੀਂ ਆ ਕੇ ਸਾਨੂੰ ਉਹਨਾਂ ਨੇ ਦੇਖ ਲਿਆ ਅਤੇ ਉਹਨਾਂ ਨੇ ਬੜੀ ਮੱਥੇ 'ਤੇ ਜਿੱਦਾਂ ਖੁਸ਼ੀ ਮਹਿਸੂਸ ਕੀਤੀ ਵੀ ਜਿੱਦਾਂ ਭਰਾ ਆਏ ਆ।
ਹੂੰ
ਅਸੀਂ ਵੀ ਜਦੋਂ ਮਿਲੇ ਹਾਂ ਤਾਂ ਸਾਨੂੰ ਐਂ ਮਹਿਸੂਸ ਹੁੰਦਾ ਵੀ ਜਿੱਦਾਂ ਸਾਡਾ ਆਪਦਾ ਭਰਾ ਆ, ਜਿੱਦਾਂ ਹਰਜਿੰਦਰ ਸਿੰਘ ਜਿੱਦਾਂ ਲਾ ਲਓ ਵੀ ਮਿਲੇ ਆ ਸਾਨੂੰ ਅਤੇ ਬੜਾ ਮਾਣ ਮਹਿਸੂਸ ਹੁੰਦਾ।
ਹੂੰ ਹੂੰ ਹੂੰ। ਵਿੱਕੀ ਦੇ ਮਾਤਾ ਦਾ ਕੀ ਰਿਐਕਸ਼ਨ ਸੀ ਜਦੋਂ ਬਈ ਦੇਖਿਆ ਉਹਨੇ ਕਿ ਜਿੱਤ ਗਿਆ ਗੁਰਪ੍ਰੀਤ ਸੇਖੋਂ?
ਮਾਤਾ ਜੀ ਜਿੱਦਾਂ ਹੁਣ ਉਹ ਵੀ ਇਹ ਮਹਿਸੂਸ ਕਰਦੇ ਆ ਵੀ ਜਿੱਦਾਂ ਅੱਜ ਹਰਜਿੰਦਰ ਵੀ ਹੁੰਦਾ ਅਤੇ ਉਹ ਵੀ ਉੱਥੇ ਹੁੰਦਾ, ਉਹਨੇ ਵੀ ਕੰਪੇਨ ਨਾਲ ਕਰਾਉਣੀ ਸੀ ਅਤੇ ਉਹਨੇ ਵੀ ਉਨੇ ਦਿਨ ਇੱਥੇ ਵੀਰ ਦੇ ਨਾਲ ਹੀ ਹੋਣਾ ਸੀਗਾ।
ਵੈਸੇ ਤਾਂ ਬਜ਼ੁਰਗ ਵੀ ਹੋ ਗਏ ਨੇ।
ਅਤੇ ਜਿੱਦਾਂ ਹੋਰ ਸਾਡੇ ਪੰਜਾਬ ਦੇ ਲੋਕਾਂ ਨੂੰ ਇੰਨਾ ਪਿਆਰ ਦਿੱਤਾ ਜਾਂ ਉਹਨਾਂ ਨੂੰ ਖੁਸ਼ੀ ਹੈ ਅਤੇ ਉਨੀ ਹੀ ਸਾਡੇ ਵੀਰ ਨੂੰ ਹੋਣੀ ਸੀ।
ਹੂੰ ਹੂੰ
ਮਾਤਾ ਜੀ ਤਾਂ ਇੱਦਾਂ ਹੀ ਮਹਿਸੂਸ ਕਰਦੇ ਆ ਜੀ।
ਹੂੰ। ਕਿਉਂਕਿ ਕੋਈ ਉਹ ਸਮਾਂ ਸੀ ਜਦੋਂ ਅਲੱਗ ਤਰ੍ਹਾਂ ਮਿਲਦੇ ਸੀ, ਪਰ ਅੱਜ ਜੋ ਤੁਸੀਂ ਮਿਲੇ ਹੋ ਸਾਰੇ ਜਣੇ ਤਾਂ ਅੱਜ ਇੱਕ ਬਿਲਕੁਲ ਟੋਟਲ ਡਿਫਰੈਂਟ ਚੀਜ਼ ਹੈ ਜੋ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਚਲੋ ਜੀ, ਉਹ ਤਾਂ ਸਮਾਂ ਹੀ ਹੋਰ ਸੀਗਾ ਜੀ, ਉਹ ਉਹਦੇ ਵਿੱਚ ਤਾਂ ਕਿਹੜਾ ਕਿਸੇ ਨੇ ਮਿਲਣਾ ਸੀ ਵੀ ਹਰੇਕ ਆਪੋ ਆਪਣੇ ਕੰਮਾਂ ਕਾਰਾਂ 'ਚ ਚਲੋ ਬਿਜੀ ਸੀ ਜਾਂ ਲਾ ਲਓ ਪਾਸੇ ਸੀ, ਅਤੇ ਅੱਜ ਤਾਂ ਚਲੋ ਸਾਰੀ ਪੰਜਾਬ ਨੇ, ਚਲੋ ਵੋਟਰਾਂ ਨੇ ਉਹਨਾਂ ਝੋਲੀ ਵਿੱਚ ਜਿੱਤ ਪਾਈ ਆ, ਆਪਣਾ ਭਰਾ ਸਮਝ ਕੇ ਜਾਂ ਪੁੱਤਰ ਸਮਝ ਕੇ ਲਾ ਲਓ, ਅਤੇ ਬੜਾ ਮਾਣ ਹੈ ਜੀ, ਬੜੀ ਖੁਸ਼ੀ ਹੋਈ ਆ।
ਹੂੰ ਹੂੰ ਬਿਲਕੁਲ। ਹੂੰ ਹੂੰ
ਅਤੇ ਇਸੇ ਕਰਕੇ ਅਸੀਂ ਸੁਬਾਹ ਦੇ ਹੁਣ ਭਰਾ ਨੂੰ ਮਿਲਣ ਆਏ ਸੀਗੇ, ਮਿਲੇ ਹਾਂ, ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਮਿਲੇ ਹਾਂ ਜੀ।
ਜਿਵੇਂ ਮੈਂ ਪਹਿਲਾਂ ਇੱਕ ਇਹੀ ਸਵਾਲ ਤੁਹਾਨੂੰ ਪੁੱਛੂੰਗਾ ਕਿ ਉਸ ਸਮੇਂ ਜਿਹੜਾ ਮਿਲਣਾ ਹੁੰਦਾ ਸੀ ਉਹ ਇੱਕ ਅਲੱਗ ਸੀ, ਕਿਹੜਾ ਅੱਜ ਮਿਲੇ ਹੋਗੇ ਹੈ ਨਾ? ਅੱਜ ਇੱਕ ਵੱਡਾ ਖੁਸ਼ੀ ਵਾਲਾ ਦਿਨ ਆ ਜਿਹੜਾ ਕਿਤੇ ਤੁਸੀਂ ਸੁਪਨਾ ਪਾਲਿਆ ਹੋਊਗਾ ਸਾਰਿਆਂ ਨੇ, ਕਿਉਂਕਿ ਜਿਹੜੇ ਉਹ ਮੁੰਡੇ ਉਸ ਸਮੇਂ ਸੀ ਉਹ ਸਾਰੇ ਹੈ ਤਾਂ ਇਹੀ ਸੀ ਕਿ ਸਾਡਾ ਨਾਮ ਇਸ ਤੋਂ ਬਾਅਦ ਜਾ ਕੇ ਸਿਆਸਤ 'ਚ ਵੀ ਅਸੀਂ ਐਂਟਰੀ ਕਰੀਏ, ਹੈ ਨਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਯੂਪੀ ਬਿਹਾਰ ਦੇ ਵਿੱਚ ਸਾਰੇ ਉਹਨਾਂ ਚੀਜ਼ਾਂ 'ਚੋਂ ਨਿਕਲ ਕੇ ਲੋਕ ਲੀਡਰ ਬਣੇ ਹੋਏ ਨੇ, ਅਤੇ ਅੱਜ ਉਹ ਚੀਜ਼ਾਂ ਦੇ ਵਿੱਚੋਂ ਗੁਰਪ੍ਰੀਤ ਸੇਖੋਂ ਨੂੰ ਜਿੱਤ ਮਿਲੀ ਹੈ ਔਰ ਉਹ ਇਸ ਰਾਹ ਦੇ ਉੱਪਰ ਤੁਰ ਪਿਆ ਅਤੇ ਲੋਕਾਂ ਨੇ ਪ੍ਰਵਾਨ ਵੀ ਕਿਤੇ ਨਾ ਕਿਤੇ ਕੀਤਾ, ਕਿਉਂਕਿ ਜਿਤਾਇਆ ਲੋਕਾਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਕੁਛ ਵੀ ਪੋਲੀਟੀਕਲ ਸਿਸਟਮ ਕਰਕੇ ਵੀ ਆਪਣੇ ਗਲਤ ਹੋ ਜਾਂਦੇ ਆ। ਹੁਣ ਇਸ ਚੀਜ਼ ਨੂੰ ਸਹੀ ਕਰਨ ਵਾਸਤੇ ਵੀ ਆਪਾਂ ਪੋਲੀਟੀਕਲ 'ਚ ਪੈਰ ਰੱਖਿਆ ਇਸ ਨੂੰ ਆਪਾਂ ਚੰਗੇ ਰਾਹ ਨੂੰ ਲੈ ਕੇ ਚੱਲਾਂਗੇ।
ਹੂੰ
ਆਪਾਂ ਸਾਰਿਆਂ ਨੂੰ ਇਹੀ ਆਪਦਾ ਵੀ ਜਦੋਂ ਪੋਲੀਟੀਕਲ ਪਹਿਲਾਂ ਆਪਣੇ ਵੀਰ ਭਰਾਵਾਂ ਨੂੰ ਇਹਨਾਂ ਨੇ ਪੋਲੀਟੀਕਲ ਨੇ ਗਲਤ ਕੀਤਾ, ਹੁਣ ਅਸੀਂ ਇਸ ਪੋਲੀਟੀਕਲ ਨੂੰ ਸਹੀ ਕਰਨ ਵਾਸਤੇ ਇਸ ਰਾਹ ਨੂੰ ਚੁਣਿਆ ਅਤੇ ਇਸ ਰਾਹ ਵਿੱਚ ਅਸੀਂ ਆਏ ਹਾਂ।
ਹੂੰ ਹੂੰ ਹੂੰ
ਵੀ ਹੌਲੀ ਹੌਲੀ ਇਸ ਵਿੱਚ ਆਪਣੇ ਸਾਰੇ ਯਾਰ ਦੋਸਤ ਮਿੱਤਰ ਅਸੀਂ ਸਾਰੇ ਇਸ 'ਚ ਐਂਟਰ ਕਰਕੇ ਅਸੀਂ ਇਸ ਨੂੰ ਸਹੀ ਏਰੀਏ ਵੱਲ ਵੀ ਕਿਸੇ ਵੀ ਗੱਲ ਧੀ ਪੁੱਤਰ ਨਾਲ ਕੋਈ ਗਲਤ ਨਾ ਹੋ ਸਕੇ, ਕੁਛ ਨਾ ਹੋ ਸਕੇ, ਉਹ ਚੀਜ਼ ਨੂੰ ਅਸੀਂ ਇਸ ਚੀਜ਼ ਤੋਂ ਖਤਮ ਕਰਨਾ ਚਾਹੁੰਦੇ।
ਹੂੰ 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 ਤੁਸੀਂ 5-6 ਦਿਨ ਤੁਸੀਂ ਕਿਹਾ ਕਿ ਸਪੈਸ਼ਲ ਤੁਸੀਂ ਪਹਿਲਾਂ ਵੀ ਰਹੇ, ਅੱਜ ਵੀ ਤੁਸੀਂ ਆਏ ਹੋ, ਇਹੀ ਚੀਜ਼ ਤੋਂ ਪਤਾ ਲੱਗਦਾ ਤੁਹਾਡੀ ਖੁਸ਼ੀ, ਕਿਉਂਕਿ ਜਿਵੇਂ ਸ਼ੇਰਾ ਸੀ ਉਵੇਂ ਗੁਰਪ੍ਰੀਤ ਸੇਖੋਂ ਆ ਨਾ ਤੁਹਾਨੂੰ, ਔਰ ਉਹੀ ਤੁਸੀਂ ਜਿਵੇਂ ਗੱਲਾਂ ਕਹੀਆਂ ਕਿ ਕਿਸੇ ਸਮੇਂ ਜੇ ਇੱਥੇ ਸ਼ੇਰਾ ਹੁੰਦਾ ਤਾਂ ਉਹਨੇ ਵੀ ਨਾਲ ਬਰਾਬਰ ਕੰਪੇਨ ਕਰਨੀ ਸੀਗੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਦੇਖੋ ਜੀ, ਹੁਣ ਚਲੋ ਅਸੀਂ ਇਹੀ ਚਾਹੁੰਦੇ ਸੀ ਵੀ ਜਿਵੇਂ ਹੁਣ ਛੱਪੜ ਦੀ ਸਫਾਈ ਕਰਨੀ ਨਾ, ਛੱਪੜ ਦੇ ਵਿੱਚ ਵੜਨਾ ਪੈਂਦਾ ਜੀ।
ਹੂੰ
ਹੁਣ ਰਾਜਨੀਤੀ ਮੈਂ ਤਾਂ ਇਹ ਚਾਹੁੰਦਾ ਵੀ ਚਲੋ ਇਹ ਨਵੀਂ ਜਨਰੇਸ਼ਨ ਆਏ ਅਤੇ ਕੋਈ ਫਿਰ ਹੋਰ ਪ੍ਰਗਟ ਸਿੰਘ ਨਾ ਜੰਮੇ ਪੰਜਾਬ ਦੇ ਵਿੱਚ, ਕੋਈ ਪ੍ਰਗਟ ਸਿੰਘ ਦਾ ਸਤਾਇਆ ਸ਼ੇਰਾ ਹੋਰ ਨਾ ਕੋਈ ਇਸ ਰਾਹ 'ਤੇ ਤੁਰੇ, ਵੀ ਰਾਜਨੀਤੀ ਦੇ ਵਿੱਚ ਆ ਕੇ ਫਿਰ ਹੀ ਰਾਜਨੀਤੀ ਨੂੰ ਸੁਧਾਰਿਆ ਜਾ ਸਕਦਾ।
ਹੂੰ
ਇਸ ਵਾਸਤੇ ਅਸੀਂ ਇਹਦੀ ਸਪੋਰਟ ਕੀਤੀ ਹੈ।
ਜੇ ਮੈਂ ਕਿਹਾ ਕਿ ਤੁਸੀਂ ਉਦੋਂ ਵੀ ਘਰੇ ਆਉਂਦੇ ਹੋਵੋਗੇ ਜਦੋਂ ਗੁਰਪ੍ਰੀਤ ਸੇਖੋਂ ਇੱਥੇ ਨਹੀਂ ਹੁੰਦਾ ਸੀ, ਅਤੇ ਅੱਜ ਵੀ ਤੁਸੀਂ ਉਹੀ ਘਰੇ ਬੈਠੇ ਹੋ ਜਦੋਂ ਗੁਰਪ੍ਰੀਤ ਸੇਖੋਂ ਇੱਥੇ ਹੀ ਹੈ ਔਰ ਇਲੈਕਸ਼ਨਾਂ ਵਿੱਚ ਖੜ੍ਹਾ ਅਤੇ ਉੱਥੇ ਜਿੱਤਿਆ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਇਹ ਹੁਣ ਕਹਿਣ ਵਾਲੀਆਂ ਗੱਲਾਂ ਕੋਈ, ਇਹ ਤਾਂ ਇਹ ਚੀਜ਼ਾਂ ਮਹਿਸੂਸ ਕਰਨ ਵਾਲੀਆਂ ਹੁੰਦੀਆਂ। ਜਦੋਂ ਉਦੋਂ ਆਈਦਾ ਸੀ ਅਤੇ ਭਾਵੇਂ ਸਾਰਾ ਪਰਿਵਾਰ ਸੀ, ਭੈਣ ਭਰਾ ਸੀ, ਪਰ ਉਹ ਠੰਡ ਨਹੀਂ ਸੀ ਪੈਂਦੀ ਗੀ ਜਿਹੜੀ ਹੁਣ ਉਹ ਆਉਂਦਾ ਜਦੋਂ ਆਉਂਦਾ ਦੂਰੋਂ ਆਉਂਦਿਆਂ ਆ ਬਾਪੂ ਆ ਬਾਪੂ, ਠੀਕ ਹੈ।
ਜਿਹੜਾ ਉਹ ਆ ਕੇ ਮੈਨੂੰ ਮਿਲਦਾ, ਮੇਰੇ ਪੁੱਤਰ ਦਾ ਯਾਰ ਹੈ ਤੇ ਮੈਨੂੰ ਠੰਡ ਪੈਂਦੀ ਉਹ।
ਬਸ ਅਖੀਰ 'ਤੇ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਅਖੀਰ 'ਤੇ ਉਸ ਅਕਾਲ ਪੁਰਖ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਤੇ ਇਸ ਹਲਕੇ ਦੇ ਵੋਟਰਾਂ ਦਾ, ਜਿਨ੍ਹਾਂ ਨੇ ਮਤਲਬ ਕਿ ਉਹਨੂੰ ਦੁਬਾਰਾ ਗੁਰਪ੍ਰੀਤ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਵੀ ਉਹ ਹੋਰ ਤਰੱਕੀਆਂ ਕਰੇ ਤੇ ਸਾਡੇ ਸਮਾਜ ਦੀ, ਕੌਮ ਦੀ, ਸਿੱਖ ਪੰਥ ਦੀ ਸੇਵਾ ਕਰੇ।
ਹੂੰ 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 ਹੂੰ। ਅੱਜ ਕਿੰਨਾ ਕੁ ਯਾਦ ਕਰ ਰਹੇ ਹੋ ਸ਼ੇਰੇ ਨੂੰ?
ਸ਼ੇਰਾ ਜੀ ਕਦੀ ਭੁੱਲਿਆ ਨਹੀਂ ਗਾ, ਯਾਦ ਉਹਨੂੰ ਕਰੀਦਾ ਜਿਹੜਾ ਭੁੱਲਿਆ ਹੋਵੇ ਜੀ।
ਹੂੰ
ਇਹ ਚੀਜ਼ਾਂ ਭੁੱਲਣ ਵਾਲੀਆਂ ਨਹੀਂ ਹੁੰਦੀਆਂ ਜੀ।
ਹੂੰ।
24 ਘੰਟੇ ਯਾਦ ਰਹਿੰਦਾ, 24 ਘੰਟੇ ਯਾਦ ਉਹਨੂੰ ਕਰੇ ਜਿਹੜਾ ਭੁੱਲ ਜਾਵੇ। ਹਾਂ,
ਬਹੁਤ ਬਹੁਤ ਧੰਨਵਾਦ ਬਾਪੂ ਜੀ। ਬਾਈ ਧੰਨਵਾਦ ਤੁਹਾਡਾ ਵੀ।
ਤੁਹਾਡਾ ਵੀ ਧੰਨਵਾਦ ਸਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਫਤਿਹ।